ਇਹ ਸਰ ਸਾਡਾ ਨਾ ਗੜਿਆਂ ਦਾ ਮਸਲਾ ਸੀਗਾ ਤੇ ਡੀਸੀ ਸਾਹਿਬ ਵੱਲੋਂ ਐਜ਼ ਅ ਡਿਊਟੀ ਮੈਜਿਸਟ੍ਰੇਟ ਲਵਾ ਕੇ, ਐਸਐਸਪੀ ਵੱਲੋਂ ਫੋਰਸ ਦੇ ਕੇ ਤੇ ਸਾਨੂੰ ਬੁਰਜੀਆਂ ਲਵਾ ਕੇ ਕੰਪਲੀਟ ਸਾਨੂੰ ਕਬਜ਼ਾ ਦਵਾਇਆ ਗਿਆ ਹੈਗਾ। ਸੋ ਉਤੋਂ ਅ, ਇੱਕ ਹਫ਼ਤੇ ਬਾਅਦ ਅਸੀਂ ਲਿਖਤੀ ਰੂਪ 'ਚ ਐਸਐਚਓ ਸਾਹਿਬ ਨੂੰ ਦੱਸਿਆ ਸੀਗਾ ਵੀ ਆਪਾਂ ਮਤਲਬ ਵੀ ਨਿਸ਼ਾਨਦੇਹੀ ਕਰਕੇ ਤੇ ਆਪਾਂ ਦਰਬਾਰ ਦਾ ਕੰਮ ਸ਼ੁਰੂ ਕਰਨਾ ਹੈ। ਐਸਐਚਓ ਨੇ ਬਕਾਇਦਾ ਸਾਨੂੰ ਪਰਮਿਸ਼ਨ ਦੇ ਕੇ ਵਿਦ ਫੋਰਸ ਸਾਨੂੰ ਕਿਹਾ ਵੀ ਕੱਲ੍ਹ ਤੁਹਾਡੇ ਕੋਲ ਫੋਰਸ ਆ ਜਾਏਗੀ। ਸੋ ਅਸੀਂ ਇੱਕ ਦ- ਇਤਲਾਹ ਦੇ ਕੇ ਅਗਲੇ ਦਿਨ ਕੰਮ ਹਜੇ ਸ਼ੁਰੂ ਕਰਨਾ ਹੀ ਸੀ ਕਿ ਸਵੇਰੇ ਸਰਪੰਚ ਵਾ ਪਿੰਡ ਦਾ ਕਾਲੂ ਸੁਰਿੰਦਰ, ਇਹ ਆ ਗਿਆ ਸਾਡੇ ਘਰ ਸਵੇਰੇ ਔਰ ਇਹਨੇ ਆਉਂਦਿਆਂ ਹੀ ਫਾਦਰ ਸਾਹਿਬ ਨੂੰ ਬੁਲਾ ਕੇ ਤੇ ਇਹਨੇ ਮਾਰ ਕੁਟਾਈ ਸ਼ੁਰੂ ਕਰਤੀ ਕਰਨੀ। ਇਹਦੇ ਨਾਲ ਸਾਬਾ ਸੀਗਾ, ਨਾਲ ਡੇਵਿਡ ਫੌਜੀ, ਬਲਕਾਰ ਤੇ ਹੋਰ ਬੰਦੇ ਸੀ, ਬਲਵਿੰਦਰ। ਇਹਨਾਂ ਆਉਂਦਿਆਂ ਹੀ ਮਤਲਬ ਧੱਕਾ ਮੁੱਕੀ ਸ਼ੁਰੂ ਕਰਤੀ ਤੇ ਛਾਤੀ ਤੇ ਵੀ ਮੁੱਕੀਆਂ, ਮਤਲਬ ਚੈਸਟ ਤੇ ਮਾਰੀਆਂ, ਜਿਹਦੇ ਨਾਲ ਉਹਨਾਂ ਨੂੰ ਮਤਲਬ ਕਿ ਔਨ the spot he death ਹੋ ਗਈ ਉਹਨਾਂ ਦੀ।
ਕਿੰਨੇ ਜਾਣੇ ਸੀ ਔਰ ਕੀ ਕੀ ਹਥਿਆਰ ਸੀ ਇਹਨਾਂ ਕੋਲ? ਹਥਿਆਰ ਵੀ ਸੀ ਕੋਈ ਇਹਨਾਂ ਕੋਲ?
ਇਹਨਾਂ ਕੋਲ ਜੀ ਡੰਡੇ ਸੀ, ਨਾਲ ਕਹੀਆਂ ਸੀ, ਮਤਲਬ ਰਵਾਇਤੀ ਹਥਿਆਰ ਸੀ।
ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਮਾਮਲਾ ਦਰਜ ਹੋ ਗਿਆ ਨੌ ਬੰਦੇ ਤੇ?
ਹਾਂਜੀ, ਮਾਮਲਾ ਦਰਜ ਹੋ ਗਿਆ ਜੀ।
ਮੌਜੂਦਾ ਸਰਪੰਚ ਹੈ?
ਇਹ ਇਹਦੀ ਪਤਨੀ ਹੈ ਜੀ।
ਉਹਦਾ
ਹਾਂਜੀ ਹਾਂਜੀ ਹਾਂਜੀ।
ਗੜਿਆ ਦੀ ਜ਼ਮੀਨ ਜਿਹੜੀ ਕੂੜਾ ਸੁੱਟਣ ਨੂੰ ਦਿੱਤੀ ਜਾਂਦੀ, ਉਹ ਜ਼ਮੀਨ ਦਾ ਝਗੜਾ?
ਹਾਂਜੀ, ਬਿਲਕੁਲ ਜੀ। ਉਹ ਇਹ ਧੱਕੇ ਨਾਲ ਵਲ ਕੇ ਦੁਕਾਨਾਂ ਬਣਾਉਣੀਆਂ ਚਾਹੁੰਦੇ ਸੀ।
ਹਾਂ।
ਡੀਸੀ ਸਾਹਿਬ ਨੇ ਸਾਨੂੰ ਕੂੜਾ ਸੁੱਟਣ ਲਈ ਦਿੱਤੇ ਸੀ।
ਹਾਂ।
ਹਾਂਜੀ।
ਇਹ ਤੇ ਬਰਾਦਰੀ ਨੂੰ ਪੂਰੀ ਮਿਲਦੀ ਹੈ?
ਹਾਂਜੀ ਹਾਂਜੀ, ਪੂਰੀ ਬਰਾਦਰੀ ਨੂੰ ਮਿਲੀ ਹੈ ਜੀ।
ਮਤਲਬ ਇਸ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਆਏ?
ਹਾਂਜੀ ਹਾਂਜੀ, ਕਬਜ਼ਾ ਨੂੰ ਦੇ ਵੀ ਦਿੱਤਾ ਡੀਸੀ ਸਾਹਿਬ ਨੇ, ਦੁਬਾਰਾ ਉਹਨੂੰ ਮਤਲਬ ਢਾਉਣ ਦੀ ਨੀਅਤ ਨਾਲ ਨਾ ਸਰਪੰਚ ਬਕਾਇਦਾ ਇਹਦੇ ਵਿੱਚ ਮਤਲਬ ਮੌਜੂਦਗੀ 'ਚ ਨਾ ਇਹ ਵੀ ਕਬਜ਼ਾ ਕਰਨਾ ਚਾਹੁੰਦਾ ਇਹ ਵਿੱਚ ਜਗ੍ਹਾ ਦੇ ਉੱਤੇ।
ਹੁਣ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈ ਹੋ, ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਨੇ ਆ ਵੀ ਚਲੋ ਪਰਚਾ ਦਰਜ ਹੋ ਗਿਆ ਵਾ, ਡੈ- ਮਤਲਬ ਬਹੁਤ ਵਧੀਆ ਵਾ ਤੇ ਜਲਦ ਤੋਂ ਜਲਦ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਜੇਲ੍ਹ ਦੇ ਸਲਾਖਾਂ ਪਿੱਛੇ ਭੇਜਿਆ ਜਾਏ।
ਪਿਤਾ ਜੀ ਦਾ ਨਾਂ ਕੀ ਸੀ ਤੁਹਾਡੇ, ਕਿੰਨੀ ਉਮਰ ਸੀ?
ਇਹਨਾਂ ਦਾ ਡੇਵਿਡ ਮਸੀਹੀ, ਸੱਠ ਈਅਰ ਇਹਨਾਂ ਦੀ ਏਜ।
ਮੇਰਾ ਇਹ ਜੇਠ ਦਾ ਮੁੰਡਾ ਜਠੀਆ ਲੱਗਦਾ ਹੈ।
ਕੀ ਗੱਲ ਹੋਈ ਹੈ?
ਇਹ ਇਸੇ ਤਰ੍ਹਾਂ ਹੀ ਝਗੜਾ ਜਿਹਾ ਚੱਲਦੇ ਸੀ। ਇਹਨਾਂ ਰਾਤ ਆ ਕੇ ਤੇ ਜ਼ਮੀਨ ਜਿਹੜੀ ਆ ਇਹ ਵਾਲੀ ਨੀਹਾਂ ਭਰ ਲਈਆਂ ਰਾਤ। ਤਿੰਨ ਸਾਲ ਹੋ ਗਏ ਸੀਗੇ ਵਲੀਆਂ ਨੂੰ ਤੇ ਅਸੀਂ ਕੇਸ ਜਾਂਦੀਆਂ ਰਹੀਆਂ ਇਹਦੇ ਨਾਲ, ਡੇਵਿਡ ਮਸੀਹ ਨਾਲ ਕੇਸ ਜਾਂਦੀਆਂ ਰਹੀਆਂ, ਲੜ- ਝ- ਝਗੜਦੇ ਰਹੇ, ਲੜਦੇ ਰਹੇ, ਜਾ ਕੇ ਡੀਸੀ ਦੇ ਕੇਸ ਕੀਤਾ ਹੈ। ਤੇ ਕਹਿਣ ਦਾ ਮਤਲਬ ਵੀ ਉਹ ਕਹਿੰਦੇ ਤੁਹਾਨੂੰ ਥਾਂ ਮਿਲ ਜੇਗਾ, ਜਗ੍ਹਾ ਤੁਹਾਡੀ ਆ, ਸਾਂਸੀਆਂ ਦੀ ਤੇ ਸਾਈਆਂ ਦੀ ਸੀ। ਕਾਗਜ਼ ਪੱਤਰ ਸਾਰੇ ਜ਼ਮੀਨ ਦੇ ਇਹਨਾਂ ਦੇ ਕੋਲ ਵਾ। ਕਾਗਜ਼ ਪੱਤਰ ਜਿਹੜੇ ਆ ਸਾਰੇ ਮਤਲਬ ਵੀ ਜ਼ਮੀਨ ਦੇ ਇਹਨਾਂ ਦੇ ਘਰ ਵਾ, ਇਹਨਾਂ ਦੇ ਕੋਲ ਵਾ, ਤੁਸੀਂ ਵੇਖਣੇ ਤੇ ਵੇਖ ਸਕਦੇ ਜੋ। ਉਹ ਕਾਗਜ਼ਾਂ ਤੋਂ ਫਿਰ ਇਹ ਉੱਠ ਕੇ ਨੱਠ ਜਾਂਦੇ। ਇਹਨਾਂ ਕੋਲ ਇੱਕੋ ਹੀ ਪੇਚ ਵਾ, ਇਹਨਾਂ ਡੁਪਲੀਕੇਟ ਬਣਾਇਆ ਸੀ, ਉਹ ਨਹੀਂ ਚੱਲਿਆ ਇਹਨਾਂ ਦਾ। ਅਸੀਂ ਵੀ ਬਾਰਾਂ ਤੇਰਾਂ ਬੁੜੀਆਂ ਜਿਹੜੀਆਂ ਅਸੀਂ ਇਹਦੇ ਨਾਲ ਭਾਅ ਦੇ ਨਾਲ ਜਾਂਦੀਆਂ ਰਹੀਆਂ ਤੇ ਅਸੀਂ ਕੇਸ ਜਿਹੜਾ ਇਹ ਜਿੱਤਿਆ।
ਕਬਜ਼ਾ ਦੇ ਦਿੱਤਾ ਹੈ। ਫਿਰ ਅਹ, ਮਾਰਿਆ ਕਿੱਦਾਂ ਗਿਆ ਇਹਨਾਂ ਨੂੰ?
ਹਾਂਜੀ, ਸਾਨੂੰ ਜੀ ਮਾਰਿਆ ਇਹ ਕਿਤੇ ਇਹਨਾਂ ਨੂੰ ਬੁਲਾਇਆ, ਪੰਚਾਇਤ ਆਈ, ਸਾਡਾ ਤੇ ਘਰ ਉੱਧਰ ਪਰਲੇ ਪਾਸੇ ਵੱਲ ਵਾ, ਸਾਨੂੰ ਦੂਰ ਪੈ ਜਾਂਦਾ ਵਾ, ਸਾਨੂੰ ਨਹੀਂ ਪਤਾ ਲੱਗਾ। ਕੋਈ ਕੁੜੀ ਸੀ ਕੋਠੇ ਤੇ ਚੜੀ ਤੇ ਕੁੜੀ ਨੇ ਕਿਹਾ ਵੀ ਰੂੜੀ ਦੇ ਉੱਤੇ ਲੜਾਈ ਹੋਣ ਡਈ ਆ। ਜਦੋਂ ਨੂੰ ਅਸੀਂ ਭੱਜ ਨੱਠ ਭੱਜ ਕੇ ਆਏ ਤੇ ਉਦੋਂ ਨੂੰ ਵਿਚਾਰਾ ਇਹ ਡੇਵਿਡ ਮਸੀਹ ਲੋਟ ਪੋਟ ਹੋਇਆ, ਇਹਨੂੰ ਗੱਡੀ 'ਚ ਪਾ ਕੇ ਲੈ ਗਏ ਤੇ ਵਿਚਾਰਾ ਪੁਲਿਸ ਨੂੰ ਸੱਦਣ ਗਿਆ ਸੀ। ਸਾਡੀ ਮੰਗ ਇਹੋ ਆ ਵੀ ਜਿਹੜਾ ਸਾਡਾ ਬੰਦਾ ਵੀ ਗਿਆ ਤੇ ਸਾਨੂੰ ਜਿਹੜੀ ਜਗ੍ਹਾ ਵਾ ਇਹ ਸਾਨੂੰ ਮਿਲਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ।
ਇਹਦਾ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇੱਥੇ ਦੋਵਾਂ ਧਿਰਾਂ ਦੇ ਵਿੱਚ ਜਿਹੜਾ ਸੀ ਆਪਣੇ ਗੜੇ ਨੂੰ ਲੈ ਕੇ ਸੀ ਰੌਲਾ ਚੱਲਦਾ ਆ ਰਿਹਾ ਸੀ। ਪਿਛਲੇ ਮਹੀਨੇ ਜਿਹੜੀ ਇੱਕ ਪਾਰਟੀ ਆ ਡੇਵਿਡ ਮਸੀਹ ਵਾਲੀ, ਉਹਨਾਂ ਨੂੰ ਕਬਜ਼ਾ ਦਵਾਇਆ ਗਿਆ ਸੀ ਤੇ ਹੁਣ ਉਹ ਉੱਥੇ ਕੰਧ ਕੱਢਣਾ ਚਾਹੁੰਦੇ, ਜਿਹਦੇ ਕਰਕੇ ਦੁਬਾਰਾ ਜਿਹੜੀ ਆ ਧਿਰ, ਦੂਜੀ ਵਿਰੋਧੀ ਧਿਰ ਨੇ ਇਹਨਾਂ ਦਾ ਰੋਕਾ ਕੀਤੀ ਵੀ ਰੋਕਣਾ ਕੀਤਾ ਵੀ ਅਸੀਂ ਨਹੀਂ ਇੱਥੇ ਕੰਧ ਕੱਢਣ ਦੇਣੀ, ਜਿਹਦੇ ਕਰਕੇ ਕੱਲ ਫਿਰ ਤੂੰ ਤੂੰ ਮੈਂ ਮੈਂ ਇਹਨਾਂ ਦੋਵਾਂ ਪਾਰਟੀਆਂ ਵਿੱਚ ਹੋਈ ਆ।
ਇਹ ਕਬਜ਼ਾ ਲੈਣ ਦੀ ਨੀਅਤ ਨਾਲ ਆਈ ਸੀ ਦੂਜੀ ਪਾਰਟੀ?
ਹਾਂਜੀ, ਕਹਿੰਦੇ ਅਸੀਂ ਕੰਧ ਨਹੀਂ ਕੱਢਣ ਦੇਣੀ, ਧੱਕਾ ਮੁੱਕੀ ਹੋਈ ਇਹਨਾਂ ਦੀ।
ਧੱਕਾ ਮੁੱਕੀ ਹੋਈ ਹੈ ਜਾਂ ਹਥਿਆਰ ਵੀ ਹੀ ਕੋਈ ਹੈ?
ਨਹੀਂ ਨਹੀਂ, ਧੱਕਾ ਮੁੱਕੀ, ਰੌਲਾ ਰੱਪਾ।
ਉਹ ਕਹਿ ਰਹੇ ਕਿ ਕਈਆਂ ਔਰ ਡੰਡੇ ਵਗੈਰਾ ਲੈ ਕੇ ਆਏ ਸੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ।
ਕੀ ਕਾਰਵਾਈ ਕੀਤੀ ਗਈ ਹੈ ਹੁਣ?
ਇਹਨਾਂ ਦੇ ਖਿਲਾਫ ਜਿਹੜੀ ਹੈ ਤਿੰਨ ਸੌ ਚਾਰ ਪੰਜਾਹ ਇੱਕ ਸੌ ਵੀਹ ਬੀ ਵਿੱਚ ਪਰਚਾ ਰਜਿਸਟਰ ਕੀਤਾ ਗਿਆ ਆਈਪੀਸੀ ਵਿੱਚ।
ਕਿੰਨੇ ਟੋਟਲ ਲੋਕ ਨਾਮਜ਼ਦ ਹੈ ਇਹਦੇ ਵਿੱਚ?
ਸੱਤ ਦੇ ਕਰੀਬ ਹੈ, ਬਾਕੀ ਅਣਪਛਾਤੇ ਨੇ।
ਕੋਈ ਮੌਜੂਦਾ ਸਰਪੰਚ ਵੀ ਹੈ ਇਹਦੇ ਵਿੱਚ?
ਚੱਲਦਾ ਪਿਆ, ਹਾਂਜੀ।